ਨਵਾਂ ਸਾਲ ਚੜ੍ਹਦੇ ਹੀ ਪੰਜਾਬ ਦੇ ਵਿੱਚ ਰਹਿੰਦੇ ਲੋਕਾਂ ਦੇ ਉੱਪਰ ਉਸ ਸਮੇਂ ਦੁੱਖਾਂ ਦਾ ਪਹਾੜ ਟੁੱਟ ਰਿਹਾ ਹੈ, ਜਦੋਂ ਪਤਾ ਲੱਗਿਆ ਕਿ ਇੱਕ ਤੋਂ ਬਾਅਦ ਇੱਕ ਤਿੰਨ ਨੌਜਵਾਨ ਮੁੰਡਿਆਂ ਦੀ ਜਾਨ ਚਲੀ ਗਈ। ਵਿਦੇਸ਼ ਦੇ ਵਿੱਚ ਰਹਿੰਦੇ ਮੁੰਡਿਆਂ ਦੇ ਨਾਲ ਹੋ ਰਹੇ ਦਰਦਨਾਕ ਹਾਦਸਿਆਂ ਤੋਂ ਜਿੱਥੇ ਮਾਪੇ ਦਿਨ ਰਾਤ ਪਰੇਸ਼ਾਨ ਰਹਿੰਦੇ ਨੇ, ਉੱਥੇ ਹੀ ਵਿਦੇਸ਼ ਦੇ ਵਿੱਚ ਪਲ ਰਹੇ ਇਹ ਬੱਚੇ ਵੀ ਕਾਫੀ ਚਿੰਤਾ ਦੇ ਵਿੱਚ ਨੇ। ਵਿਦੇਸ਼ ਗਏ ਪੰਜਾਬੀਆਂ ਦੀਆਂ ਅਚਾਨਕ ਜਾਨ ਜਾਣ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਇੱਕ ਹੋਰ ਮੰਦਭਾਗੀ ਖਬਰ ਮੁਕਤਸਰ ਤੋਂ ਸਾਹਮਣੇ ਆ ਰਹੀ ਹੈ ਕਿ ਜਿੱਥੇ ਗਿੱਦੜਬਾਹਾ ਦੇ ਰਹਿਣ ਵਾਲੇ ਕਰਨ ਸਿੰਘ ਮੈਸਨ, ਜੋ ਕਿ ਕੈਨੇਡਾ ਦੇ ਟੋਰਾਂਟੋ ਦੇ ਵਿੱਚ ਰਹਿੰਦਾ ਸੀ, ਸ਼ੱਕੀ ਹਾਲਤ ਦੇ ਵਿੱਚ ਉਸ ਦੀ ਜਾਨ ਗਈ ਹੈ। ਪਰਿਵਾਰ ਤੇ ਦੁੱਖਾਂ ਦਾ ਪਹਾੜ ਟੁੱਟ ਪਿਆ ਜਦੋਂ ਪਤਾ ਲੱਗਿਆ ਕਿ ਉਹਨਾਂ ਦਾ ਪੁੱਤ ਇਸ ਦੁਨੀਆ ਦੇ ਵਿੱਚ ਨਹੀਂ। ਫਿਲਹਾਲ ਭਗਵੰਤ ਮਾਨ ਸਰਕਾਰ ਨੂੰ ਪਰਿਵਾਰ ਦੇ ਵੱਲੋਂ ਅਪੀਲ ਕੀਤੀ ਗਈ ਕਿ ਉਸ ਦੀ ਮ੍ਰਿਤਕ ਦੇਹ ਪੰਜਾਬ ਵਾਪਸ ਲਿਆਂਦੀ ਜਾਵੇ। ਜਾਣਕਾਰੀ ਅਨੁਸਾਰ ਕਰਨ ਸਿੰਘ ਪੁੱਤਰ ਅਮਰਜੀਤ ਸਿੰਘ ਵਾਸੀ ਰੂਪਨਗਰ ਗਿੱਦੜਬਾਹਾ ਕੈਨੇਡਾ ਦੇ ਬਰੈਂਪਟਨ ਵਿਖੇ ਰਹਿੰਦਾ ਸੀ। ਕਰਨ ਸਿੰਘ ਆਪਣੇ ਹੀ ਕਮਰੇ ਦੇ ਵਿੱਚ ਮ੍ਰਿਤ ਪਾਇਆ ਗਿਆ। ਇਸ ਦੀ ਜਾਣਕਾਰੀ ਉਸ ਦੇ ਨਾਲ ਰਹਿੰਦੇ ਲੜਕਿਆਂ ਨੇ ਦਿੱਤੀ। ਕਰੀਬ 5 ਸਾਲ ਪਹਿਲਾਂ ਕੈਨੇਡਾ ਗਏ ਇਸ ਮੁੰਡੇ ਦੇ ਨਾਲ 8 ਜਨਵਰੀ 2024 ਨੂੰ ਗਿੱਦੜਬਾਹਾ ਸਥਿਤ ਆਪਣੇ ਘਰ ਉਸਨੇ ਪਰਤਣਾ ਸੀ, ਪਰ 30 ਤਰੀਕ ਨੂੰ ਹੀ ਪਰਿਵਾਰਕ ਮੈਂਬਰਾਂ ਨੂੰ ਪਤਾ ਲੱਗਦਾ ਹੈ ਕਿ ਕਰਨ ਇਸ ਦੁਨੀਆ ਦੇ ਵਿੱਚ ਨਹੀਂ। 5 ਸਾਲ ਤੋਂ ਵਿਦੇਸ਼ ਦੇ ਵਿੱਚ ਰਹਿ ਰਹੇ ਮੁੰਡੇ ਦੇ ਨਾਲ ਘਰ ਵਾਪਸ ਆਉਣ ਤੋਂ ਪਹਿਲਾਂ ਅਜਿਹਾ ਦਰਦਨਾਕ ਹਾਦਸਾ ਹੋਣ ਤੋਂ ਬਾਅਦ ਪਰਿਵਾਰ ਬੁਰੀ ਤਰ੍ਹਾਂ ਦੇ ਨਾਲ ਟੁੱਟ ਚੁੱਕਿਆ ਹੈ। ਇਸ ਮੌਕੇ ਤੇ ਮਾਂ ਹੱਥ ਜੋੜ-ਜੋੜ ਕੇ ਕਿਸ ਤਰ੍ਹਾਂ ਅਪੀਲ ਕਰ ਰਹੀ ਸੀ, ਕਿਸ ਤਰ੍ਹਾਂ ਦੇ ਨਾਲ ਇਹ ਪਰਿਵਾਰ ਦੁਖੀ ਸੀ, ਇਹ ਆਪਣੇ ਅੱਖੀਂ ਦੇਖਿਆ ਨਹੀਂ ਜਾਂਦਾ ਸੀ।
ਮੇਰੇ ਪੁੱਤ ਦੀ ਸ਼ਕਲ ਜਾਂਦੀ ਵਾਰ ਵਿਖਾਈ ਜਾਵੇ, ਸਾਡੇ ਕੋਲੇ ਹੋਰ ਕੁਝ ਵੀ ਨਹੀਂ। ਅਸੀਂ ਖਾਲੀ ਹੋ ਗਏ ਤਿੰਨੇ ਜਾਣੇ। ਮੇਰੀ ਬੇਨਤੀ ਸੁਣੀ ਜਾਵੇ, ਮੇਰੀ ਬੇਨਤੀ ਸੁਣੀ ਜਾਵੇ। ਮੇਰੇ ਕੋਲੇ ਹੋਰ ਕੁਝ ਵੀ ਨਹੀਂ ਘਰ। ਨਾ ਮੈਂ ਭੇਜਦੀ, ਨਾ ਜਾਂਦੀ ਨੂੰ ਵੇਖਣਾ ਪੈਂਦਾ। ਕਿਰਪਾ ਕਰ ਸਾਡੇ। ਬਸ ਇੰਨੀ ਬੋਲ ਸਕਦੀ ਹਾਂ। ਮੇਰਾ ਬੱਚਾ ਮੇਰੇ ਝੋਲੇ 'ਚ ਇੱਕ ਭੈਣ ਦੱਸ ਰਹੀ ਹੈ, ਇੱਕ ਪਿਓ ਨੂੰ ਮਿਲਣ ਨੂੰ ਤੜਪ ਰਿਹਾ ਹੈ। ਅਸੀਂ ਉਹਦੇ ਆਉਣ ਦੀ ਖੁਸ਼ੀ 'ਚ ਬਹੁਤ ਖੁਸ਼ ਸੀ।
ਮੇਰਾ ਲਾਲ ਮੇਰੇ ਸੀਨੇ ਨਾਲ ਲਾ ਦੇ। ਉਹ ਸੁੱਖ ਭਰੀ ਗੱਲ ਹੈ। ਕੈਨੇਡਾ ਨੇ ਮੇਰਾ ਪੁੱਤ ਖਾ ਲਿਆ। ਮੈਂ ਕੈਨੇਡਾ ਨੇ ਮੇਰਾ ਪੁੱਤ ਖਾ ਲਿਆ। ਰੱਬਾ, ਅਸੀਂ ਤਿੰਨ ਜਾਣੇ ਰਹਿ ਗਏ। ਮੇਰੇ ਪੁੱਤ ਨੇ 10 ਤਰੀਕ ਨੂੰ ਮੇਰੇ ਸੀਨੇ ਨਾਲ ਲੱਗਣਾ ਸੀ।
ਭੈਣ ਜੀ, ਕੀ ਨਾਮ ਹੈ ਤੁਹਾਡਾ?
ਪ੍ਰੀਤ ਕੌਰ।
ਭੈਣ ਜੀ, ਕੀ ਨਾਂ ਸੀ ਬੇਟੇ ਦਾ ਤੇ ਕਦੋਂ ਗਿਆ ਸੀ?
ਕਰਨ ਸਿੰਘ। 5 ਸਾਲ ਹੋ ਗਏ ਮੇਰੇ ਬੱਚੇ ਨੂੰ ਗਏ ਨੂੰ। ਸਾਡੀਆਂ ਰੂਹਾਂ ਤਰਸ ਗਈਆਂ। ਮੇਰੀ ਬੇਨਤੀ ਹੈ ਪੰਜਾਬ ਸਰਕਾਰ ਕਿ ਉਹਦੀ ਬੋਡੀ ਇੱਥੇ ਲਿਆਂਦੀ ਜਾਵੇ, ਸਾਨੂੰ ਉਹਦੀ ਸ਼ਕਲ ਵਿਖਾਈ ਜਾਵੇ। ਮੈਂ ਬੇਨਤੀ ਕਰਦੀ ਸਾਡੀ ਵਿਛੜੀਆਂ ਰੂਹਾਂ ਨੂੰ, ਮੇਰੇ ਪੁੱਤ ਦੀ ਸ਼ਕਲ ਜਾਂਦੀ ਵਾਰ ਵਿਖਾਈ ਜਾਵੇ। ਸਾਡੇ ਕੋਲੇ ਹੋਰ ਕੁਛ ਵੀ ਨਹੀਂ, ਅਸੀਂ ਖਾਲੀ ਹੋ ਗਏ ਤਿੰਨੇ ਜਾਣੇ। ਮੇਰੀ ਬੇਨਤੀ ਸੁਣੀ ਜਾਵੇ, ਮੇਰੀ ਬੇਨਤੀ ਸੁਣੀ ਜਾਵੇ। ਮੇਰੇ ਕੋਲੇ ਹੋਰ ਕੁਝ ਵੀ ਨਹੀਂ ਕਰ, ਸਾਡੀ ਮਦਦ ਕੀਤੀ ਜਾਵੇ। ਨਾ ਮੈਂ ਭੇਜਦੀ, ਨਾ ਜਾਂਦੇ ਨੂੰ ਵੇਖਣਾ ਪੈਂਦਾ। ਕਿਰਪਾ ਕਰ ਸਾਡੀ। ਬਸ ਇੰਨਾ ਹੀ ਬੋਲ ਸਕਦੀ ਹਾਂ।
ਹੁਣ ਚੱਲੀ ਜਾਂਦੀ।
ਇਹਦੇ ਬਾਰੇ ਮੇਰਾ ਬੱਚਾ ਮੇਰੇ ਝੋਲੇ 'ਚ ਪੈ ਜਾਵੇ। ਇੱਕ ਭੈਣ ਦੱਸ ਰਹੀ ਹੈ, ਇੱਕ ਪਿਓ ਨੂੰ ਮਿਲਣ ਨੂੰ ਤੜਪ ਰਿਹਾ ਹੈ। ਅਸੀਂ ਉਹਦੇ ਆਉਣ ਦੀ ਖੁਸ਼ੀ 'ਚ ਬਹੁਤ ਖੁਸ਼ ਸੀ। ਕਿਰਪਾ ਕਰੀ ਜਾਵੇ ਮੇਰੇ ਤੇ, ਜਾਂਦੀ ਵਾਰ ਮੇਰਾ ਪੁੱਤ ਮੈਨੂੰ ਮਿਲ ਜੇ ਰੱਬਾ। ਮੇਰਾ ਲਾਲ ਮੇਰੇ ਸੀਨੇ ਨਾਲ ਲਾ ਦੇ। ਉਹ ਸੁੱਖ ਭਰੀ ਗੱਲ ਹੈ। ਜਾਨੋ ਮਾਂ ਦੀ ਦੁਖੀਆਰੀ ਮਾਂ ਦੀ ਪੁਕਾਰ ਸੁਣੀ ਜਾਵੇ।
ਮੇਰਾ ਘਰ ਆ ਵੇਖੋ ਮੇਰੇ ਬੱਚੇ ਦੀ ਤਸਵੀਰ, ਅਸੀਂ ਮੋਬਾਈਲ ਤੋਂ ਕੱਢ ਕੱਢ ਕੇ ਲਾਈ ਹੈ। ਅਸੀਂ ਤਰਸ ਗਏ ਉਸ ਦੀ ਰੂਹ ਨੂੰ। ਵੇਖੋ ਮੇਰੇ ਛੋਟਾ, ਇੱਥੇ ਮੇਰਾ ਪੁੱਤ ਛੋਟਾ ਹੁੰਦਾ ਸੀ, ਇੱਥੇ ਵੱਡਾ ਹੋਇਆ। ਕੈਨੇਡਾ ਨੇ ਮੇਰਾ ਪੁੱਤ ਖਾ ਲਿਆ।
ਦਾਰੂ ਭੇਜਣਾ ਵਿਚਾਰੇ।
ਮੈਂ ਕੈਨੇਡਾ ਨੇ ਮੇਰਾ ਪੁੱਤ ਖਾ ਲਿਆ। ਰੱਬਾ, ਅਸੀਂ ਤਿੰਨ ਜਾਣੇ ਰਹਿ ਗਏ, ਅਸੀਂ ਤਿੰਨ ਜਾਣੇ ਰਹਿ ਗਏ, ਅਸੀਂ ਰੁਲਾਂਗੇ। ਸਾਨੂੰ ਰੋਲਣ ਨੂੰ ਛੱਡ ਗਿਆ ਮੇਰਾ ਪੁੱਤ। ਅਸੀਂ ਆਪਣੇ ਆਪ ਨੂੰ ਸੰਭਾਲ ਨਹੀਂ ਸਕਦੇ।
ਮੰਮਾ, ਬਸ ਕਰੋ।
ਮੇਰੇ ਸੱਚੇ ਪੁੱਤ ਮੇਰਾ ਘਰ ਲਿਆ।
ਚੁੱਪ ਕਰ ਜਾਓ।
ਮੈਂ ਸੋਚਿਆ ਵੀ ਸਾਡੇ ਨਾਲ ਆਏ ਹੋਊਗਾ, ਅਸੀਂ ਬਾਜੇ ਗਾਜੇ ਨਾਲ welcome ਕਰਨਾ ਸੀ ਮੇਰੇ ਪੁੱਤ ਦਾ।
8 ਤਰੀਕ ਦੀ ਫਲਾਈਟ ਸੀ।
ਮੇਰੇ ਪੁੱਤ ਨੇ 10 ਤਰੀਕ ਨੂੰ ਮੇਰੇ ਸੀਨੇ ਨਾਲ ਲੱਗਣਾ ਸੀ। ਮੈਂ ਕੋਈ ਵੀਡੀਓ ਨਹੀਂ ਬਣਾਉਣੀ, ਬਸ ਕਰ ਦੋ, ਬਸ ਬਸ ਕਰ ਦੋ।
ਬੰਦ ਕਰ ਦੇ ਫਿਰ।
ਮੈਂ ਕੋਈ ਵੀਡੀਓ ਨਹੀਂ ਬਣਾਉਣੀ, ਮੈਨੂੰ ਕੋਈ ਵੀਡੀਓ ਨਹੀਂ ਚਾਹੀਦੀ, ਮੈਨੂੰ ਮੇਰਾ ਪੁੱਤ ਚਾਹੀਦਾ।
ਨਹੀਂ, ਬੰਦ ਕਰ ਦੇ ਫਿਰ।
ਮੈਂ ਵੀਡੀਓ ਨਹੀਂ ਬਣਾਉਣੀ। ਮੇਰਾ ਪੁੱਤ ਆਪ ਦਾਨ ਕਰਦਾ ਸੀ, ਅੱਜ ਮੈਨੂੰ ਲੋੜ ਪੈ ਗਈ। ਮੇਰਾ ਅੰਗਰੇਜ਼ਾਂ ਵਰਗਾ ਪੁੱਤ ਮੈਂ ਕਿੱਥੇ ਭੇਜਦਾ?
ਬੰਦ ਕਰ ਦੋ।
ਇਸ ਮਾਂ ਨੂੰ ਕਦੇ ਨਹੀਂ ਮਿਲਣਾ। ਅਸੀਂ ਤਰਸਾਂਗੇ, ਅਸੀਂ ਤਰਸਾਂਗੇ, ਉਹਦੀ ਰੂਹ ਦੇਖਣ ਨੂੰ ਤਰਸਾਂਗੇ। ਮੇਰੇ ਪੁੱਤ ਨੂੰ ਬਣਾ ਲਓ, ਇੰਨੇ ਦਿਨ ਸਬਰ ਨਹੀਂ ਹੋਣਾ ਮੇਰੇ ਤੋਂ। ਅਸੀਂ ਰੁਲਾਂਗੇ, ਸਾਡਾ ਬੁਢੇਪਾ ਰੋਲ ਗਿਆ। ਮੇਰਾ ਬੁਢੇਪਾ ਰੋਲ ਗਿਆ ਮੇਰਾ ਪੁੱਤ। ਆਪਾਂ ਕਿਉਂ ਭੇਜਿਆ ਉਹਨੂੰ? ਮੈਂ ਬਾਜੇ ਗਾਜੇ ਭੇਜਿਆ ਸੀ।
ਮੈਂ ਉਹਦੀ ਵੀਡੀਓ ਬਣਾਉਣੀ ਸੀ, ਉਹ ਨਾਲ ਹੁੰਦਾ।
ਬਸ ਕਰੋ ਮਾਂ, ਮਾਂ ਬਸ ਕਰੋ ਮਾਂ।
ਮੈਂ ਬਾਹਰ ਟੁੱਟ ਗਈ, ਮੇਰੇ ਢਿੱਡ 'ਚ ਖੋਹ ਪਈ ਜਾਂਦੀ ਹੈ,
ਮੰਮਾ ਬਸ ਕਰੋ।
ਮੇਰੇ ਢਿੱਡ 'ਚ ਖੋਹ ਪਈ ਜਾਂਦੀ ਹੈ।
ਨਾ ਦਾਦੀ ਬਸ।
ਮੇਰਾ ਗਾਣਾ, ਮੇਰੇ ਢਿੱਡ 'ਚ ਖੋਹ ਪਈ ਜਾਂਦੀ ਹੈ।
ਮੰਮੀ।
ਭੈਣੇ ਮਣੇ ਧਿਆਨ ਨਾਲ।
ਮੇਰੇ ਢਿੱਡ 'ਚ ਖੋਹ ਪਈ ਜਾਂਦੀ, ਮੈਨੂੰ ਭੁੱਖ ਲੱਗੀ ਪਈ ਹੈ।
ਮੰਮਾ।
ਮੰਮੀ, ਮੈਨੂੰ ਭੁੱਖ ਲੱਗੀ ਪਈ ਹੈ, ਮੇਰੇ ਘਰ ਦੀ ਭੁੱਖ ਲੱਗੀ। ਸਾਡੇ ਤੇ ਰੋਟੀ ਖਾਣੀ, ਮੇਰਾ ਪੁੱਤ ਖੋਇਆ। ਮੇਰੇ ਘਰ ਦੀ ਭੁੱਖ ਲੱਗੀ ਹੋਈ ਹੈ।
ਮੰਮਾ। ਮੰਮਾ।
ਅਸੀਂ 5 ਸਾਲਾਂ ਦੇ ਭੁੱਖੇ ਸੀ ਉਹਨੂੰ ਵੇਖਣ ਨੂੰ।
ਦੀਦੀ, ਦੀਦੀ ਰਾਹੁਲ।